ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵਹਿੜਾਂ ਨੇ ਬਾਈ ਸੂਈਆਂ ਵੀਆਂ ਤੇ ਇੱਕ ਵੱਛੀ ਆ ਬਾਈ, ਸੱਤ ਕੁ ਮਹੀਨਿਆਂ ਦੀ ਗੱਭਣ ਦੱਸਦਾ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ? ਵਧੀਆ।
ਹਾਂ, ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਹਰਪ੍ਰੀਤ ਸਿੰਘ ਹੈ ਜੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਜੀ।
ਹੂੰ ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਜੀ ਤੇ ਸਹਿਣਾ ਵੀ ਨੇੜੇ ਹੈ ਜੀ।
ਮੋਬਾਈਲ ਨੰਬਰ ਬੋਲ।
ਨੱਬੇ ਪੰਜ ਸੌ ਤਰੇਹਠ ਜੀ, ਸਤਾਨਵੇਂ ਛੇ ਸੌ ਇੱਕ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਤੀਜਾ ਸੂਆ ਸੂਈ ਵੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਚਾਰ ਮਹੀਨੇ।
ਠੀਕ ਆ, ਦੁੱਧ ਕਿੰਨਾ ਬਾਈ?
ਦੁੱਧ ਹੁਣ ਦਸ ਕਿਲੋ ਤੋਲਣ ਵਾਲਾ ਜੀ।
ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਚੰਗੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੜ, ਵੱਡਾ ਕੱਦ ਆ, ਢਾਂਚਾ ਢੂੰਚਾ ਚੰਗਾ, ਥਣ ਬਹੁਤ ਚੰਗਾ ਲੱਗਿਆ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਵਧੀਆ, ਇੱਕ ਨੰਬਰ ਆ ਚਵਾਈ ਮੋਟੀ ਕਿੰਨੇ ਆ।
ਇੱਕ ਨੰਬਰ ਆ ਗਈ। ਠੀਕ ਆ, ਪੋਲੀ ਆ ਪੂਰੀ?
ਹਾਂਜੀ ਹਾਂਜੀ, ਹੁਣ ਸਾਢੇ ਪੰਜ ਵਜੇ ਦੀ ਚੋਈ ਵੀ ਹੈ ਜੀ।
ਠੀਕ ਠੀਕ ਆ। ਸਵੇਰੇ ਸਾਢੇ ਕੁ ਪੰਜ ਵਜੇ ਬਾਈ ਨੇ ਚਵਾਈ ਕਰੀ ਸੀ। ਹੁਣ ਜਿਹੜਾ ਟਾਈਮ ਹੋ ਗਿਆ ਉਹ ਤਕਰੀਬਨ ਨੌ ਸਵਾ ਨੌ ਦਾ ਟਾਈਮ ਹੋ ਗਿਆ, ਤੇ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਬਾਈ।
ਹਾਂਜੀ ਹਾਂਜੀ।
ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਇਹਦਾ ਵੀਹ ਹਜ਼ਾਰ ਰੁਪਇਆ।
ਮਾਨਤਾਨ ਹੋ ਜਾਊਗਾ ਬਾਈ?
ਹਾਂ, ਮਾਣ ਤਾਣ ਕਰ ਦਿਆਂਗੇ ਜੀ।
ਠੀਕ ਆ, ਵੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਰੰਗ ਰੂਪ ਚੰਗਾ, ਥਣ ਨੇੜ ਤੋਂ ਚੈੱਕ ਕਰਵਾਉਂਦੇ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਜੀ ਇਹ ਵੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਚਾਰ ਮਹੀਨੇ।
ਆ ਦੁੱਧ ਕਿੰਨਾ ਹੁਣ ਬਾਈ?
ਦੁੱਧ ਦੇ ਥੱਲੇ ਦਸ ਲੀਟਰ ਆ ਜੀ, ਇਹ ਉਤਲੇ ਥਣ ਦੀ ਪਿਛਲੇ ਦੀ ਤਿੰਨ ਆ।
ਠੀਕ ਆ, ਆ ਬਾਕੀ ਤਿੰਨੇ ਸਹੀ ਚੱਲਦੇ?
ਹਾਂ, ਉਹਦੇ ਪੰਜ ਚਾਰ ਧਾਰਾਂ ਹੀ ਆਉਂਦੇ ਆ। ਹਾਂ, ਪ- ਬਾਕੀ ਤਿੰਨੇ ਸਹੀ ਚੱਲਦੇ ਆ ਜੀ।
ਠੀਕ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਵਾਈ ਚੂਈ ਚੰਗੀ ਹੋਊ ਨਾ?
ਚਵਾਈ ਚਵੂਈ ਬਹੁਤ ਵਧੀਆ ਮੋਟੀ ਜੀ।
ਠੀਕ ਆ, ਖੋਲ ਦੇ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਮੱਝਾਂ ਵਰਗਾ ਦੁੱਧ ਦਿਓ, ਫੈਂਟ ਫੁੱਲ ਆਉਂਦੀ ਹੋਊਗੀ ਤੇ ਤੋਰਾ ਤਾਰਾ ਚੰਗਾ ਬੈਠਦਾ, ਰੰਗ ਰੂਪ ਚੰਗਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ ਬਾਈ ਸਤਾਰਾਂ ਹਜ਼ਾਰ ਰੁਪਏ, ਮਾਣ ਤਾਣ ਕਰ ਦਿਆਂਗੇ ਜੀ।
ਸਤਾਰਾਂ ਹਜ਼ਾਰ ਰੁਪਏ, ਮਾਨਤਾਨ ਹੋ ਜੂ? ਠੀਕ ਆ, ਸਤਾਰਾਂ ਹਜ਼ਾਰ ਰੁਪਏ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸਮੀ ਭਲੀ ਆ, ਰਾਜੀ ਰੂਜੀ ਚੰਗੀ ਆ, ਇੱਕ ਥਣ ਤੋਂ ਬਈ ਤਿਲ ਲਾਈਏ।
ਉਤਲੇ ਤੋਂ ਤਿੰਨ ਆ ਜੀ, ਮਗਰਲੇ ਤੋਂ।
ਠੀਕ ਆ, ਨੇੜੇ ਤੋਂ ਚੈੱਕ ਕਰ ਲਓ। ਅੱਗੇ ਵੀਰੇ ਵੱਛੀ ਬਾਰੇ ਕਿੰਨੇ ਟਾਈਮ ਦੀ ਗੱਭਣ?
ਇਹਨੂੰ ਬਾਈ ਪੰਦਰਾਂ ਤਰੀਕ ਨੂੰ ਅੱਠਵਾਂ ਮਹੀਨਾ ਲੱਗ ਗਿਆ, ਸੱਤ ਮਹੀਨਿਆਂ ਦੀ ਹੋ ਗਈ ਇਹ।
ਠੀਕ ਆ, ਤੇ ਕੀ ਰਿਕਾਰਡ ਆ ਮਾਂ ਦੇ ਦੁੱਧ ਦਾ ਬਾਈ?
ਮਾਂ ਦਾ ਦੁੱਧ ਤਾਂ ਵੀਹ ਕਿਲੋ ਸੀਗਾ ਬਾਈ ਅਸਲੇ।
ਠੀਕ ਆ, ਫੇਸ ਚੰਗਾ, ਸਿੰਗ ਜ਼ਰੂਰ ਆ ਥੋੜੇ ਥੋੜੇ, ਤੇ ਵੈੜ ਚੰਗੀ ਆ ਬਾਈ, ਤੇ ਝੋਲੀ ਝੋਲੀ ਚੰਗੀ ਤਿਆਰ ਕਰਦੀ ਹੁੰਦੀ ਆ।
ਹਾਂ ਹਾਂ, ਇਹ ਘਰ ਤੋਂ ਵੀ ਪਾਲੀ ਵੀ ਆ।
ਬਸ ਟਾਈਮ ਲੈਂਦੀ ਆ, ਥੋੜਾ ਟਾਈਮ ਹੀ ਰਹਿ ਗਿਆ ਬਾਈ, ਸੱਤ ਮਹੀਨੇ ਕੰਪਲੀਟ ਹੋ ਗਏ ਹੈ।
ਹਾਂ, ਸੱਤ ਮਹੀਨੇ ਕੰਪਲੀਟ ਹੋ ਗਈ ਜੀ, ਅੱਠਵਾਂ ਲੱਗ ਗਿਆ ਜੀ।
ਠੀਕ ਆ ਬਾਈ, ਠੀਕ ਆ।
ਤੇ ਊਂ ਤਾਂ ਚੈੱਕ ਆ ਹਨਾ ਗੱਬਣ?
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਬਾਕੀ ਆਪਦੀ ਤਸੱਲੀ ਬਾਈ ਜ਼ਰੂਰ ਕਰਵਾ ਲਿਓ ਗੱਬਣ ਦੀ ਹਨਾ।
ਹਾਂ ਹਾਂ, ਚੱਲ ਜਿਹਨੇ ਲਿਆਣੀ ਆ ਬਈ ਚੈੱਕ ਕਰਾ ਕੇ ਲਿਆਵੇ।
ਹਾਂ ਬਾਈ।
ਹੁਣ ਤਾਂ ਬਈ ਗੱਦਾ ਪੱਟ ਲਿਆ ਪੂਰਾ।
ਹਾਂਜੀ, ਮੁੱਲ ਬਾਈ ਇਹਦਾ?
ਮੁੱਲ ਬਾਈ ਇਹਦਾ ਬੱਤੀ ਹਜ਼ਾਰ ਰੁਪਿਆ।
ਬੱਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਿਆਂਗੇ ਜੀ।
ਬੱਤੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਝੋਲੀ ਵਗੈਰਾ ਨੇੜ ਤੋਂ ਚੈੱਕ ਕਰ ਲਓ, ਥਣ ਥੁਣ ਚੰਗਾ ਕੱਢਦੀ ਆਉਂਦੀ ਆ। ਹਾਂ, ਨੇੜ ਤੋਂ ਚੈੱਕ ਕਰ ਲਓ, ਗੱਦੀ ਪੱਟਦੀ ਆਉਂਦੀ ਆ, ਫੇਸ ਫੂਸ ਵੀ ਚੰਗਾ, ਜਾਤ ਬਰੀਡ ਵੀ ਚੰਗੀ ਆ। ਇਹ ਨਗ ਬਾਈ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।